ਹਾਂਜੀ ਸਤਿ ਸ਼੍ਰੀ ਅਕਾਲ ਜੀ। ਘਰ ਆ ਗਿਆ ਸੀ ਮੈਂ।
ਉਹ ਤਾਂ ਲੈ ਗਈ ਨਹੀਂ ਅੰਦਰ ਜਾਣ ਦਾ ਬਣੇ ਹੀ ਨਹੀਂ ਲੈ
ਲਓ ਜੀ ਘਰੇ ਬੰਦੇ ਮਹਿਮਾਨ ਆਏ ਬੈਠੇ ਨੇ।
ਸਤਿ ਸ਼੍ਰੀ ਅਕਾਲ ਬਾਈ।
ਉਹ ਬਾਪ ਪਾਸੇ ਟੀ ਤੀ ਨਹੀਂ ਟਕਰਾਉਂਦੇ ਜਿਹੜਾ ਏਦਾਂ ਕਰਕੇ ਏਦਾਂ।
ਲਓ ਜੀ ਘਰੇ ਆਉਂਦੇ ਨੂੰ ਸੌਰਵ ਹੁਣੀ ਆਏ ਬੈਠੇ ਨੇਗੇ।
ਹਾਂਜੀ।
ਸੰਡੇ ਫਿਰ ਉੱਧਰ ਚੱਲ ਜਾਂਗੇ ਫ੍ਰੀ ਹੋ ਜਾਂਗੇ ਸੰਡੇ ਇਹਨਾਂ ਦੇ ਉੱਧਰ ਪ੍ਰੋਗਰਾਮ ਹੈ।
ਜਾਣ ਕੇ ਐਵੇਂ ਕਹੀ ਜਾਂਦੇ ਵੀ ਬਸ ਸਾਡੇ ਲੱਗੇ ਡਾਕਟਰ ਕਦ ਕਹਿੰਦੇ ਨਾ ਆਵੋ। ਉਹ ਤਾਂ ਕਹਿੰਦੇ ਪੈਸੇ ਬਣੀ ਜਾਣ।
ਹਾਂ ਸਹੀ ਗੱਲ ਉਹ ਉਹ ਚੰਗੇ ਭਲੇ ਦੇ ਚੰਗੇ ਭਲੇ ਦੇ ਸਟੰਟ ਪਾ ਦਿੰਦੇ ਨੇ ਉਹ ਬੰਦਾ ਕੋਈ ਜਾਂਦਾ ਨਾ ਕਹਿੰਦੇ ਮੇਰੇ ਇੱਥੇ ਪੇਨ ਹੋ ਰਹੀ ਜੀ ਤੇ ਉਹ ਜਿਹੜੀ ਬਲੋਕੇਜ ਜਿਹੜੀ ਉਹ ਦਵਾਈਆਂ ਨਿਕਲ ਸਕਦੀ ਉਹਦੇ ਨੇ ਸਟੰਟ ਪਾ ਦਿੰਦੇ ਨੇ ਉਹ।
ਨਸ਼ੇ ਦੀਆਂ ਦਵਾਈਆਂ ਨੇ ਖਾ ਖਾ ਕੇ। ਹੂੰ ਚੰਗੇ ਭਲੇ ਦੇ। ਹੂੰ। ਸਰ ਆਪਾਂ ਨੂੰ ਪਤਾ ਲੱਗਦਾ ਵੀ ਜਿੰਨਾ ਆਪਾਂ ਦਵਾਈ ਜਿਹੜੀ ਇਹ ਗੋਡੇ ਦੀ ਖਾਵਾਂਗੇ
ਪਰ ਐ ਆ ਸੌਰਵ
ਹਾਂਜੀ।
ਇਹ ਹਟਾ ਦੂ ਦੂਆ ਰੋਗ ਲਾ ਦੂ।
ਦੂਸਰੇ ਪਾਸੇ ਇਹ ਤਾਂ ਹੈ ਦਵਾਈ ਤਾਂ
ਪਰ ਪਤਾ ਕੀ ਆ ਸੌਰਵ ਮੇਰੀ ਗੱਲ ਸੁਣ।
ਇੰਨੀ ਮਾੜੀ ਆ।
ਡਾਕਟਰ ਨੇ ਐਕਸਰੇ ਕੀਤਾ ਨਾ ਦਾ ਗੋਡੇ ਦਾ ਠੀਕ ਆ? ਉਹ ਕਹਿੰਦਾ ਹਲੇ ਤੁਹਾਡੇ ਗੋਡੇ ਪੈਣ ਵਾਲੇ ਹੈ ਨਹੀਂ ਕਹਿੰਦਾ ਮੇਰਾ ਕੀ ਮੈਂ ਤਾਂ ਪੈਸੇ ਕਮਾਉਣਾ ਤਾਂ ਪਾ ਦੂੰਗਾ ਕਹਿੰਦਾ ਉਹ ਇਹ ਵੀ ਗੱਲ
ਅੱਛਾ
ਉਹਨੂੰ ਪਤਾ ਵੀ ਮੇਰੇ
ਕਹਿ ਰਿਹਾ।
ਉਹਨੇ ਕਿਹਾ
ਤੋਂ ਪਵਾਉਣੇ ਨਹੀਂ।
ਹਾਂ ਜਿਵੇਂ ਤੂੰ ਕਹਿੰਦਾ ਆਏ ਤਾਂ ਸਟੰਟ ਪਾਤੇ ਉਹ ਕੰਮ ਨਹੀਂ ਕੀਤਾ ਉਹਨੇ ਉਹ ਕਹਿੰਦਾ ਹਲੇ ਪੈਣ ਵਾਲੇ ਹੈ ਨਹੀਂ ਇਹ।
ਅੱਛਾ। ਪਰ ਪਰ ਉਹੀ ਚੱਕਰ ਆਂਟੀ ਦੀ ਗੱਲ ਵੀ ਠੀਕ ਹੈ ਨਾ ਵੀ ਜਿਹੜੀ ਦਵਾਈ ਹੈ ਨਾ ਉਹ ਭਾਈ ਲੀਵਰ ਤੇ ਅਸਰ ਕਰਦੀ ਹੈ।
ਪਤਾ ਨਹੀਂ ਹੁਣ ਦੇਖੋ ਚਲੋ।
ਕਿੰਨੀ ਕੀ ਦੇਰ ਖਾ ਲੋਗੇ ਦਵਾਈ ਤੁਸੀਂ ਨਾ?
ਮਾੜੀ ਤੇਜ਼ ਬਹੁਤ ਆ ਪੁੱਛ ਲਓ ਬਲਜਿੰਦਰ ਨੂੰ ਇੰਨੀ ਤੇਜ਼ ਆ ਦਵਾਈ।
ਤੇਜ਼ ਦਵਾਈ ਹੈਗੀ ਹੈ। ਅੱਛਾ ਹਾਂਜੀ।
ਹਜ਼ੂਰ ਸਾਹਿਬ ਬਣਾਈ ਉਹ ਉੱਥੇ ਬਣਾਈ ਸੀ ਜੈਪੁਰ।
ਹਾਂ ਜੈਪੁਰ ਵੀ ਬਣਾਈਆਂ ਸੀ। ਸੁੱਕ ਹੋ ਗਈ ਉਹਦਾ ਕੈਮਰਾ।
ਫਿਰ ਗੱਲ ਹੋਈ ਸੀ ਵੀ ਗੱਲ ਕੀ ਕਰੀਏ ਹੁਣ?
ਹੂੰ?
ਉਹਨੇ ਆਪਣੀ ਗੱਲ ਅਸੀਂ ਕਹਿੰਦਾ ਵੀ ਗਰਿਮਾ ਸਾਡੀ ਛੋਟੀ ਹੁੰਦੇ ਤੋਂ। ਏ ਮੈਂ ਦੱਸੀ
ਕੀ ਬੋਲੀ ਹੁੰਦੀ ਆ ਨਾਨੀ ਖਾਣ ਨੂੰ?
ਏਦਾਂ ਨਹੀਂ ਕਰਦੇ ਮੈਂ ਦੱਸਦੀ ਆਪਣੇ ਮੈਂ ਚਾਰ ਗੱਲਾਂ ਆਪਣੇ ਕੋਲ ਲਾਦੇ ਵੈਸੇ ਹੀ ਗੱਲ ਕਰਨ ਦੀ
ਉਹਨੇ ਸੁਣਨੀ ਨਹੀਂ ਗੱਲ ਉਹਨੇ ਗੱਲ ਨਹੀਂ ਸੁਣਨੀ ਭੂਆ।
ਅੱਛਾ।
ਪਾਈ ਹੋਈ ਆ।
ਕੱਲੀ ਕੱਲੀ ਭੂਆ ਹੈ।
ਉੱਥੇ ਪਿੰਡ ਹਨਾ?
ਉਹਨੇ ਗੱਲ ਨਹੀਂ ਸੁਣੀ ਬਸ ਉਹਨੇ ਤਾਂ
ਸੌਰਵ ਕਹਿੰਦਾ ਨਾ ਗੱਲ ਨਹੀਂ ਸੁਣਨੀ।
ਦੀਦੀ ਦੇ ਦੇ
ਅੱਛਾ।
ਇੰਨੀਆਂ ਗੱਲਾਂ ਮਾਰਦੇ ਆ ਉਹ?
ਨਹੀਂ ਨਹੀਂ ਸੁਣ ਵੀ ਲੈਂਦੇ ਆ।
ਕਰਨ ਲੱਗੀ ਕੰਮ।
ਮਤਲਬ ਇੱਕ ਗੱਲ ਸੁਣੀ ਨਾ ਫਿਰ 10 ਉਹਨਾਂ ਨੇ ਸੁਣਾ ਦੇਣੀ ਹੈ। ਫਿਰ ਅਸੀਂ ਫਿਰ ਇੱਕ ਗੱਲ ਸੁਣਾ ਦੇਣੀ ਫਿਰ ਉਹਨਾਂ ਨੇ 10 ਹੋਰ ਸੁਣਾ ਦੇਣੀ ਹੈ।
ਵਧੀਆ।
ਤੇ ਵਿਆਹ ਤੋਂ ਬਾਅਦ ਸਿਰਫ ਤਿੰਨ ਚਾਰ ਵਾਰੀ ਮਿਲਿਆ ਹੋਣਾ ਸਾਨੂੰ।
ਹੈਲੋ।
14 ਸਾਲ ਵਿਆਹ ਨੂੰ ਹੋ ਗਏ। ਜਾਣੀ ਹੈ ਨਾ?
ਹਾਂ ਨਹੀਂ ਇੱਕ ਵਾਰੀ ਅਸੀਂ ਗਏ ਸੀ ਮੈਂ ਤੇ ਮੇਰੀ ਸਹੇਲੀ ਪੇਪਰ ਪਾਣਾ ਸੀ ਰਾਤ
ਨੰਬਰ ਹੀ ਨਹੀਂ ਹੈ ਅਸੀਂ ਫੋਨ ਕਿੱਥੇ ਕਰੋਗੇ?
ਕਹਿਣਾ ਤਾਂ ਪੈਣਾ ਹੀ ਇੱਕ ਵਾਰੀ। ਪਤਾ ਕੀ ਆਪ ਜਿਹੜੇ ਸ਼ਰੀਕੇ ਹੁੰਦੇ ਨਾ ਫਿਰ ਉਹਨਾਂ ਨੇ ਕਹਿਣਾ ਤੁਸੀਂ ਇੱਕ ਵਾਰੀ ਵੀ ਨਹੀਂ ਕਿਹਾ ਤੁਸੀਂ ਗਲਤ ਹੋ।
ਯਾਰ ਮੰਮਾ।
ਅਲਕਾ ਚੱਲੀ ਪੇਕਿਆਂ ਨੂੰ 12 ਤਰੀਕ ਦੀ ਗਈ ਹੋਈ ਸੀ ਦੁਬਾਰਾ ਫੇਰ ਚੱਲੀ। ਮੈਂ ਉੱਥੇ ਦੀ ਉੱਥੇ ਖੜੀ ਹਾਂ ਅਜੇ।
ਇਹ ਵੀ ਜਾਣਗੇ।
ਮੈਂ ਵੀ ਜਾਣਾ ਛੁੱਟੀਆਂ ਖਤਮ ਹੋਈ ਜਾਂਦੀਆਂ ਨੇ ਮੇਰਾ ਕੋਈ ਜਾਣ ਦਾ ਬਣਦਾ ਹੀ ਨਹੀਂ।
ਨਹੀਂ ਤਾਂ ਭਾਬੀ ਦੀ ਛੁੱਟੀਆਂ ਜੁਲਾਈ ਮਹੀਨੇ ਤੱਕ ਹੈ।
ਨਹੀਂ ਇੱਕ ਜੁਲਾਈ ਨੂੰ ਸਕੂਲ ਜਾਣਾ।
ਅੱਛਾ ਐਤਕੀ ਜਲਦੀ ਪੈ ਗਈ ਨਾ।
ਆ ਜਾਓ ਚਲੋ ਬੈਠੋ।
ਹਾਂ।
ਆ ਜਾਓ ਆ ਜਾਓ ਆ ਜਾਓ।
ਕੁੜੀ ਨੂੰ ਕਾਹਲੀ ਹੋਈ ਵੀ ਆ ਜਾਣ ਦੀ ਪੂਰੀ।
ਮੈਨੂੰ?
ਨਾਨਕੇ ਜਾਣਾ ਤਾਂ? ਆ ਸ਼ੀਸ਼ਾ ਕਿਉਂ ਖੋਲੇ ਏਸੀ ਲਾ ਕੇ ਜਾਇਓ।
ਦੇਖਦੇ ਹਾਂ ਕਿੱਦਾਂ ਮੈਨੂੰ ਮਤਲਬ ਮੌਸਮ ਠੀਕ ਹੋਏ ਨਾ।
ਗੱਲਾਂ।
ਗਰਮ ਹਵਾ ਬਹੁਤ ਚੱਲਦੀ ਹੈ ਯਾਰ। ਵੈਸੇ ਹਵਾ ਨਾਲ ਵੀ ਠੀਕ ਹੋ ਜਾਂਦਾ।
ਹੁਣ ਠੀਕ ਹੋਏ ਨਾ ਮੈਨੂੰ ਤਾਂ।
ਹਾਂ। ਜ਼ਿਆਦਾ ਖੋਲ ਰੱਖੇ ਦੋਸਤਾਂ ਯਾਰ। ਹਾਫ ਹੀ ਬਹੁਤ ਹੁੰਦਾ ਕਿ ਨਹੀਂ?
ਪਿੱਛੇ ਹਵਾ ਆਉਂਦੀ ਨਹੀਂ ਹੁੰਦੀ। ਆ ਇੰਦੇ ਕਰਕੇ ਨਾ ਵਾਈਜ਼ਰ ਕਰਕੇ ਹਵਾ ਨਹੀਂ ਆਉਂਦੀ। ਮੇਰੇ ਵਰਗਾ ਹੀ ਹੈ ਜਿਵੇਂ ਇਦਾਂ ਨਹੀਂ।
ਲੋ ਚਲੋ।
ਹੂੰ।